ਸੋ ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਘਰੇ ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ, ਅੱਧੀਆਂ ਤਾਂ ਤਿਆਰ ਹੋ ਗਈਆਂ ਤੇ ਅੱਧੀਆਂ ਬਾਕੀ ਆ ਜੇ। ਬਣੇ ਰਹੋ ਵੀਡੀਓ ਨਾਲ।
ਘਰ ਵਾਸਤੇ ਸਬਜ਼ੀ ਲਗਾਈ ਜਿਹੜੀ ਆਪਾਂ, ਤੇ ਇੱਧਰ ਆ ਗਏ ਬੈਂਗਣੀ ਦੇ ਬੂਟੇ ਤੇ ਇਹ ਫਲ ਚੱਕਣਗੇ ਹੁਣ, ਫੁੱਲ ਲੱਗੇ ਪਏ ਆ ਦੇਖੋ। ਤੇ ਇੱਧਰ ਇੱਕ ਛੋਟੀ ਜਿਹੀ ਬੈਂਗਣੀ ਲੱਗੀ ਪਈ ਆ। ਇਸ ਤੋਂ ਬਾਅਦ ਫਲ ਜਿਹੜਾ ਲੱਗਣਾ ਸਟਾਰਟ ਹੋਊਗਾ। ਇੱਧਰ ਆ ਗਈਆਂ ਹਰੀਆਂ ਮਿਰਚਾਂ, ਇੱਧਰ ਵੀ ਫੁੱਲ ਲੱਗਦੇ ਹੁੰਦੇ ਆ। ਛੋਟੀਆਂ ਛੋਟੀਆਂ ਮਿਰਚਾਂ ਜਿਹੜੀਆਂ ਲੱਗਣੀਆਂ ਸਟਾਰਟ ਹੋ ਗਈਆਂ ਵੇ। ਇੱਧਰ ਟਮਾਟਰਾਂ ਦੇ ਬੂਟੇ, ਇਸ ਤੋਂ ਅੱਗੇ ਟਮਾਟਰਾਂ ਨੂੰ ਵੀ ਫੁੱਲ ਲੱਗਣੇ ਸਟਾਰਟ ਹੋ ਗਏ ਆ। ਦੇਖੋ, ਇਹ ਵੀ ਲੱਗਣੇ ਸ਼ੁਰੂ ਹੋ ਜਾਣਗੇ ਹੁਣ। ਆ ਬੂਟੇ ਟਮਾਟਰਾਂ ਦੇ ਸਾਰੇ। ਤੇ ਆਹ ਆ ਗਈ ਪਾਲਕ। ਤੇ ਇੱਧਰ ਧਨੀਆ, ਧਨੀਆ ਲੇਟ ਉੱਗ ਰਿਹਾ ਸੀ, ਇਹ ਛੋਟਾ ਥੋੜਾ ਜਿਹਾ ਜੀ, ਇਹ ਲੇਟ ਉੱਗ ਰਿਹਾ ਪਾਲਕ। ਤੇ ਆ ਮੇਥਿਆਂ ਦੀ ਕਿਆਰੀ, ਮੇਥੇ ਤੋੜ ਲਏ ਸੀ, ਇਹ ਵੀ ਦੁਬਾਰਾ ਫੁੱਟੇ ਨਹੀਂ ਚੰਗੀ ਤਰ੍ਹਾਂ। ਆ ਗੰਢੇ ਆ ਗਏ ਤੇ ਆਹ ਆ ਗਈ ਬੰਦ ਗੋਭੀ, ਇਹ ਵੀ ਬਣਨੀ ਸਟਾਰਟ ਹੋ ਗਈ ਹੈ ਸਾਰੀ ਬੰਦ ਗੋਭੀ। ਇੱਧਰ ਗਾਜਰਾਂ ਦੀਆਂ ਵੱਟਾਂ ਆ ਗਈਆਂ, ਬੈੱਡ ਬਣਾ ਕੇ ਲਾਈਆਂ ਗਾਜਰਾਂ। ਇਸ ਤੋਂ ਅੱਗੇ ਆ ਗਈ ਫੁੱਲ ਗੋਭੀ। ਫੁੱਲ ਗੋਭੀ ਨਹੀਂ ਲੱਗਣੀ ਸਟਾਰਟ ਹੋਈ ਹਜੇ ਤੱਕ। ਬੂਟੇ ਤਾਂ ਕਾਫੀ ਵੱਡੇ ਹੋ ਗਏ ਪਰ ਲੱਗੀ ਨਹੀਂ ਹਜੇ ਤੱਕ। ਆ ਸਾਰੀ ਫੁੱਲ ਗੋਭੀ ਆ। ਆ ਬਰੋਕਲੀ ਹੈ, ਵਿੱਚ ਕੁਛ ਕੁ ਬੂਝੇ ਬਰੋਕਲੀ ਦੇ ਆ। ਇੱਧਰ ਆ ਮੂਲੀਆਂ ਆ ਗਈਆਂ ਤੇ ਆ ਮੋਂਗਰੇ ਜਿਹਨੂੰ ਕਹਿ ਦਿੰਦੇ ਆ, ਇਹਨਾਂ ਨੂੰ ਫੁੱਲ ਲੱਗੇ ਪਏ ਆ, ਵੀ ਲੱਗਣੇ ਸਟਾਰਟ ਹੋ ਜਾਣਗੇ। ਦੇਖੋ ਵੀ ਚਿੱਟੇ ਚਿੱਟੇ ਲੱਗੇ ਪਏ ਫੁੱਲ ਮੋਂਗਰੇ। ਤੇ ਆਹ ਕਿਆਰੀਆਂ ਆ ਗਈਆਂ ਲਸਣ ਦੀਆਂ, ਇਹ ਵੀ ਉੱਗਰਦੀ ਹੁੰਦੀ, ਲਸਣ ਲੇਟ ਲਾਈ ਥੋੜੀ ਜਿਹੀ, ਇਹ ਵੀ ਉੱਗਰ ਆਈ। ਸਾਰੀ ਲਸਣ ਆ ਗਈ। ਦੇਖੋ ਵੀ ਲਸਣ ਵੀ ਸਾਰੀ ਉੱਗਣੀ ਸਟਾਰਟ ਹੋ ਗਈ ਹੈ। ਤੇ ਆਹ ਸਾਰੀ ਸਬਜ਼ੀ ਆਪਣੀ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਕਮੈਂਟ ਬਹੁਤ ਘੱਟ ਹੁੰਦੇ, ਕਮੈਂਟ ਜਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਹੈ, ਨਹੀਂ ਚੰਗੀ ਲੱਗਦੀ, ਕਮੈਂਟ ਜਰੂਰ ਕਰਿਆ ਕਰੋ।
ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।